ਸੰਦੀਪ ਨੂੰ ਦੱਸਿਆ?
ਦੱਸਤਾ ਮੈਂ ਉਹਨੂੰ ਵੀ, ਡਈ ਸੀ ਬਾਥਰੂਮ ਚ ਫਿਰਨ ਡਈ ਤੇ ਮੈਂ ਉੱਥੇ ਦੱਸ ਆਈ ਉਹਨੂੰ ਜਾ ਕੇ।
ਤੇ ਉਹਨੂੰ ਸਮਝਾ ਦੇਣਾ ਸੀ ਨਾ ਵੀ ਲਵਲੀ ਨੂੰ ਨਾ ਪਤਾ ਲੱਗੇ।
ਆਖਿਆ ਸੀ ਉਹਨੂੰ ਮੈਂ, ਹੁਣ ਕੀ ਪਤਾ ਗਾੜੀ ਦਾ ਹੁਣ।
ਚੱਲ ਕੋਈ ਨਹੀਂ, ਮੈਂ ਲੈ ਕੇ ਹੀ ਆਉਂਗੀ ਤੇ ਨਾਲੇ ਉਹਦੀ ਮੰਮੀ ਨਾਲ ਨਾ ਮੈਂ ਗੱਲਬਾਤ ਕਰਕੇ ਹੀ ਆਉਂਗੀ।
ਆਹੋ। ਚੰਗੀ ਤਰ੍ਹਾਂ ਤੇਰਾ ਕੰਨ ਖੋਲ ਕੇ ਆਈ ਉਹਦੇ। ਆਹੋ।
ਨਹੀਂ, ਉਹ ਤੇ ਹੁਣ ਮੈਂ ਜੇ ਜਾਣਾ ਵਾ ਤੇ ਮੈਂ ਗੱਲ ਕਰਕੇ ਹੀ ਆਉਣੀ ਆ।
ਤੇਰੇ ਸਿਰ ਤੇ ਨਹੀਂ ਰੱਖਿਆ, ਕਰਦੀ ਰਹੀ ਆ ਵੀ ਉਹ ਆਊਗੀ ਤੇ ਉਹ ਕਰੇਗੀ।
ਉਹ ਜਾ ਮਾਤਾ, ਰਹਿਣ ਦੇ ਜਾ, ਚੰਗਾ। ਆ ਮੈਂ ਹੀ ਸਫਾਈ ਕਰਦੀ ਰਹੀ ਆ, ਕਿੱਦਾਂ ਸਾਰੀਆਂ ਵੇ ਟੈਲਾਂ ਕਿਤੇ ਕਿੰਨੀਆਂ ਗੰਦੀਆਂ ਕੀਤੀਆਂ, ਕਿਤੇ ਸਾਰੀਆਂ ਪੀਲੀਆਂ ਹੋਈਆਂ ਸੀ ਤੇ ਐਂ ਸਾਫ਼ ਕੀਤੀਆਂ ਵਾ।
ਉਦੋਂ ਦਾ ਇਹ ਥਾਂ ਹੀ ਨਹੀਂ ਹੁੰਜਿਆ, ਨਾ ਹੀ ਰੋਟੀ ਪਕਾ ਕੇ ਕਦੀ ਖਾਧੀ।
ਉਹਨੂੰ ਰਹਿਣ ਹੀ ਦਿੰਨੀ ਆ, ਵਿਚਾਰੀ ਮਹਾਂ ਬੈਠੀ ਆ। ਫੇਰ ਆਉਂਗੀ, ਫੇਰ ਚੁੱਕ ਜਾਨੀ ਆ। ਮੈਨੂੰ ਕਿਹੜਾ ਹੋਰ ਕੋਈ ਕੰਮ ਆ, ਇਹੋ ਹੀ ਆ, ਫੇਰ ਆ ਜਾਊਂਗੀ। ਆ ਵੇ ਆ ਵਿਚਾਰੀ, ਕਿਤੇ ਮੇਰਾ ਜੀ ਨਹੀਂ ਲੱਗਦਾ ਇਹਦੇ ਬਗੈਰ। ਇਦਾਂ ਕਰਦੀ ਆ, ਇਹਨੂੰ ਨਾਲ ਹੀ ਲੈ ਜਾਨੀ ਆ। ਜੀ ਤੇ ਲੱਗਦਾ ਨਹੀਂ ਮੇਰਾ, ਫੇਰ ਮੇਰਾ ਧਿਆਨ ਰਹਿਣਾ ਵਾ ਮਗਰੋਂ।
ਜਿੰਦਰ ਆਈ ਆ, ਤੈਨੂੰ ਨਹੀਂ ਪਤਾ ਲੱਗਦਾ ਵੀ ਮੈਂ ਉਸੇ ਵੇਲੇ ਘਰ ਨੂੰ ਚੱਲ ਜਾ? ਮੇਰੀ ਗੱਲ ਸੁਣ, ਝੂਠ ਨਾ ਬੋਲਿਆ ਕਰ।
ਮੈਂ ਨਹੀਂ ਵੇਖੀ ਵੁਖੀ ਕਦੋਂ ਆਈ ਹੈ ਤੇ ਮੈਂ ਮੈਂ ਵੇਖੀ ਨਹੀਂ, ਦੱਸ ਮੈਂ ਤੇ ਜੇ ਵੇਖੀ ਨਹੀਂ ਤੇ ਫੇਰ ਹੀ ਆਉਣੀ।
ਤੇ ਚੱਲ ਘਰ ਨੂੰ, ਤੇ ਮੇਰੀ ਗੱਲ ਸੁਣ ਲੈ, ਤੈਨੂੰ ਆਈ ਏ ਲੈਣ ਤੇ ਚੁੱਪ ਕਰਕੇ ਤੁਰ ਪਈ।
ਲੈਣ ਆਈ ਆ।
ਆਹੋ, ਤੇ ਜਦੋਂ ਤੂੰ ਆਏਂਗੀ ਨਾ ਆਪਣੇ ਪ੍ਰਾਹੁਣੇ ਨਾਲ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ। ਰੁਪਿੰਦਰ, ਇਹ ਕਿੱਦਾਂ ਦੀ ਸਤਿ ਸ੍ਰੀ ਅਕਾਲ?
ਦੀਦੀ ਸਤਿ ਸ਼੍ਰੀ ਅਕਾਲ ਬੁਲਾਈ, ਦੱਸ ਮੈਂ ਕੀ ਹੋਇਆ? ਹੋਰ ਠੀਕ ਵਾ?
ਮੈਂ ਤੇ ਠੀਕ ਆ, ਤੇ ਤੂੰ ਕਿੱਥੋਂ ਆਈ ਆ?
ਮੈਂ ਕਿਤੇ ਉਹ ਨਹੀਂ ਆਉਣਾ ਕਿੱਥੋਂ ਆ, ਮੈਂ ਉਹ ਗਈ ਸੀ ਗਾਈਆਂ ਲਾਗੇ।
ਮੈਂ ਤੇ ਸੋਚਿਆ ਕਿ ਤੈਨੂੰ ਪਤਾ ਵਾ ਦੀਦੀ ਲੈਣ ਚੱਲੇ ਆ। ਮੈਂ ਤੇ ਬਥੇਰਾ ਰੋਕਿਆ ਸੀ ਦੀਦੀ ਨੂੰ ਕਿ ਨਾ ਜਾਓ, ਤੇ ਉਹਨਾਂ ਨੇ ਗੱਲ ਮੰਨੀ ਨਹੀਂ ਮੇਰੀ।
ਮੈਂ ਤੇ ਮੰਮੀ ਨੂੰ ਵੀ ਆਖਿਆ ਸੀ ਵੀ ਹੁਣ ਜਿੱਦਾਂ ਗਈ ਆ ਨਾ, ਉਦਾਂ ਹੀ ਆਊਗੀ, ਤੁਸੀਂ ਨਹੀਂ ਨਾਂ ਲੈਣਾ ਜਾਣ ਦਾ।
ਚੱਲ ਕੋਈ ਗੱਲ ਨਹੀਂ, ਖਾ ਰੋਟੀ ਤੇ ਮੈਂ ਪਾਣੀ ਲਿਆਵਾਂ।
ਰੋਟੀ ਸਵਾਹ ਖਾਣੀ ਆ? ਜਦੋਂ ਮੈਂ ਇਹਨਾਂ ਨੂੰ ਮਨਾ ਕੀਤਾ ਸੀ ਵੀ ਉੱਥੇ ਨਹੀਂ ਜਾਣਾ।